ਸਾਡਾ ਕਲਾਕਾਰ ਪਾਇ ਰਾਜਵੀਰ ਜਵੰਦਾ ਜੀ ਜਿਸ ਹਾਲਤ ਦੇ ਵਿੱਚ ਉਹ ਚੱਲਿਆ ਜਿਹੜੇ ਹਾਲਾਤਾਂ ਦੇ ਵਿੱਚ ਉਹ ਵਿਚਾਰਾ ਉਹ ਗੁਜ਼ਰ ਰਿਹਾ ਹੋਵੇਗਾ ਉਹਨਾਂ ਦੇ ਉਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਦੁਆ ਕਰਨਾ ਕਰੋ ਕਿੰਨੀ ਲੱਗ ਜਾਏ ਇਹ ਹੋਈ ਜਾਣਦਾ ਮਗਰ ਸੱਚੇ ਦਿਲੋਂ ਕੀਤੀਆਂ ਦੁਆਵਾਂ ਲੱਗ ਜਾਂਦੀਆਂ ਨੇ ਮਿੱਤਰਾਂ ਦੇ ਪਿੰਡ ਦੀਆਂ ਰਾਵਾਂ ਨੇ ਬਚਾਲਿਆ ਮਿੱਤਰਾਂ ਦੇ ਪਿੰਡ ਦੀਆਂ ਰਾਹਾਂ ਨੇ ਬਚਾ ਲਿਆ ਰਾਹਾਂ ਵਿੱਚ ਬੈਠੀਆਂ ਜੋ ਪੁੱਤਾਂ ਦੀ ਉਡੀਕ ਲਈ ਐਸੀਆਂ ਕਰੋੜਾਂ ਲੱਖਾਂ ਮਾਵਾਂ ਨੇ ਬਚਾ ਲਿਆ ਵੇਲਾ ਸਾਡਾ ਆ ਗਿਆ ਸੀ ਜਗਤੋਂ ਜਾਣ ਦਾ ਪਰ ਮਾਨ ਮਰ ਜਾਣੇ ਨੂੰ ਦੁਆਵਾਂ ਨੇ ਬਚਾ ਲਿਆ ਸੋ ਤੁਹਾਡੀਆਂ ਦੁਆਵਾਂ ਦੇ ਵਿੱਚ ਇੰਨੀ ਪਾਵਰ ਹੈ ਤਾਕਤ ਹੈ ਸ਼ਕਤੀ ਹੈ ਇਸ ਸ਼ਕਤੀ ਦਾ ਸਦਉਪਯੋਗ ਕਰਿਆ ਕਰਦਾ ਮੇਰ ਕਰੇ ਸੋ ਸ਼ੁਰੂ ਕਰਦੇ ਹਾਂ ਜੀ ਆਜਾ ਭਾਈ ਆਕਾ